chandigarh ਦੀ ਮਸ਼ਹੂਰ ਫਰਨੀਚਰ ਮਾਰਕੀਟ ਦੇ ਵਿੱਚ ਖੜੇ ਆ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਇਹ ਨੋਟਿਸ ਦਿੱਤਾ ਗਿਆ ਕਿ ਕੱਲ੍ਹ ਦੀ ਤਰੀਕ ਦੇ ਵਿੱਚ ਇਸ ਪੂਰੀ ਮਾਰਕੀਟ ਨੂੰ ਜਿਹੜਾ ਆ ਢਾਹ ਦਿੱਤਾ ਜਾਵੇਗਾ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਜਿਹੜੀ ਮਾਰਕੀਟ ਹੈ ਇਸ ਤੇ ਨਜਾਇਜ਼ ਕਬਜ਼ਾ ਕੀਤਾ ਗਿਆ। ਜਿੰਨੀ ਵੀ ਇਹ ਜ਼ਮੀਨ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਹੈ ਸਰਕਾਰੀ ਜ਼ਮੀਨ ਹੈ ਜਿਸ ਦੇ ਉੱਤੇ ਦੁਕਾਨਾਂ ਖੜੀਆਂ ਕੀਤੀਆਂ ਗਈਆਂ। ਤਾਂ ਚੰਡੀਗੜ੍ਹ ਦੇ ਸੈਕਟਰ 53 ਅਤੇ 54 ਦੇ ਵਿੱਚ ਇਹ ਫਰਨੀਚਰ ਮਾਰਕੀਟ ਹੈ ਤੇ ਕਾਫੀ ਮਸ਼ਹੂਰ ਫਰਨੀਚਰ ਮਾਰਕੀਟ ਹੈ। ਜੇਕਰ ਪੰਜਾਬ ਦੇ ਵਿੱਚੋਂ ਕਿਸੇ ਨੇ ਵੀ ਫਰਨੀਚਰ ਲੈਣਾ ਹੋਵੇ, ਟੇਬਲ, ਸੋਫਾ, ਕੁਰਸੀਆਂ, ਬੈੱਡ, ਗੱਦੇ, ਕਿਸੇ ਵੀ ਤਰੀਕੇ ਦਾ ਫਰਨੀਚਰ ਦਾ ਕੋਈ ਵੀ ਸਮਾਨ ਹੋਵੇ ਤਾਂ ਇੱਥੋਂ ਆਸਾਨੀ ਦੇ ਨਾਲ ਅਵੇਲੇਬਲ ਹੋ ਜਾਂਦਾ ਤੇ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਅਵੇਲੇਬਲ ਹੁੰਦਾ। ਮਹਿੰਗੇ ਤੋਂ ਮਹਿੰਗਾ ਤੇ ਸਸਤੇ ਤੋਂ ਸਸਤਾ ਸਮਾਨ ਜਿਹੜਾ ਹੈ ਇਸ ਮਾਰਕੀਟ ਦੇ ਵਿੱਚ ਮਿਲਦਾ ਆ। ਪਰ ਜਿਵੇਂ ਹੀ ਇਹ ਨੋਟਿਸ ਪ੍ਰਸ਼ਾਸਨ ਦੇ ਵੱਲੋਂ ਦਿੱਤਾ ਜਾਂਦਾ ਹੈ ਕਿ ਕੁਝ ਹੀ ਦਿਨਾਂ ਦੇ ਵਿੱਚ, ਯਾਨੀ ਕਿ ਕੱਲ੍ਹ ਹੀ ਇਸ ਮਾਰਕੀਟ ਨੂੰ ਪੂਰੀ ਤਰੀਕੇ ਦੇ ਨਾਲ ਢਾਹ ਦਿੱਤਾ ਜਾਏਗਾ, ਤਾਂ ਜਿਹੜੇ ਦੁਕਾਨਦਾਰ ਸੀਗੇ, ਬਿਜ਼ਨਸਮੈਨ ਸੀਗੇ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਟਾਈਮ ਬਹੁਤ ਘੱਟ ਹੈ। ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿਸ ਤਰੀਕੇ ਦੇ ਨਾਲ ਇੱਥੇ ਫਰਨੀਚਰ ਇਕੱਠਾ ਕੀਤਾ ਜਾ ਰਿਹਾ, ਕਿਉਂਕਿ ਦੁਕਾਨਾਂ ਨੂੰ ਖਾਲੀ ਕਰਨ ਦੇ ਵਿੱਚ ਲੋਕ ਲੱਗੇ ਹੋਏ ਨੇ, ਕਿਉਂਕਿ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ। ਅਚਾਨਕ ਪ੍ਰਸ਼ਾਸਨ ਦੇ ਵੱਲੋਂ ਇੰਨਾ ਵੱਡਾ ਫੈਸਲਾ ਲਿਆ ਜਾਣਾ ਕਿਤੇ ਨਾ ਕਿਤੇ ਵੱਡਾ ਮਸਲਾ ਆ, ਕਿਉਂਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਜਿੰਨੀ ਵੀ ਜਗ੍ਹਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਸਾਰੀ ਕਿਹਾ ਜਾ ਰਿਹਾ ਕਿ ਇੱਥੇ ਇਹ ਲੋਕ ਜਿਹੜੇ ਨੇ ਲੰਮੇ ਸਮੇਂ ਤੋਂ ਵਸ ਰਹੇ ਨੇ। ਕਾਫੀ 1985 ਦੇ ਦੌਰ ਦਾ ਦੱਸਿਆ ਜਾ ਰਿਹਾ, ਉਦੋਂ ਇਹ ਦੁਕਾਨਾਂ ਬਣਾਈਆਂ ਗਈਆਂ ਸੀਗੀਆਂ ਤੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਦੁਕਾਨਦਾਰ ਜਿਹੜੇ ਨੇ ਇੱਥੇ ਲਗਾਤਾਰ ਬਣੇ ਹੋਏ ਨੇ, ਸਮਾਨ ਵੇਚ ਰਹੇ ਨੇ। ਪਰ ਪ੍ਰਸ਼ਾਸਨ ਦੇ ਮੁਤਾਬਕ ਇਹ ਜ਼ਮੀਨ ਜਿਹੜੀ ਹੈ ਸਰਕਾਰ ਦੀ ਹੈ, ਇਸ ਦੇ ਉੱਤੇ ਅਵੈਧ ਉਸਾਰੀ ਜਿਹੜੀ ਉਹ ਕੀਤੀ ਗਈ ਹੈ। ਤਸਵੀਰਾਂ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਦੁਕਾਨਾਂ ਖੜੀਆਂ ਕੀਤੀਆਂ ਨੇ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਉੱਧਰ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀਆਂ ਦੇ ਵਿੱਚ ਫਰਨੀਚਰ ਲੱਦਿਆ ਹੋਇਆ ਤੇ ਫਰਨੀਚਰ ਦਾ ਸਮਾਨ ਜਿਹੜਾ ਆ ਇੱਥੋਂ ਸ਼ਿਫਟ ਕੀਤਾ ਜਾ ਰਿਹਾ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਜਿਵੇਂ ਹੀ ਨੋਟਿਸ ਦਿੱਤਾ ਜਾਂਦਾ ਕਿ ਜਿਹੜਾ ਇਹ ਮਾਰਕੀਟ ਹੈ ਇਸ ਨੂੰ ਢਾਹ ਦਿੱਤਾ ਜਾਏਗਾ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਆ ਕੰਮ ਸ਼ੁਰੂ ਹੋ ਗਿਆ। ਦੁਕਾਨਦਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਸਮਾਨ ਖਾਲੀ ਕਰਨ ਦੇ ਵਿੱਚ ਲੱਗੇ ਹੋਏ ਨੇ। ਟਰੱਕ ਆ ਰਹੇ ਨੇ, ਟਰੱਕਾਂ ਦੇ ਵਿੱਚ ਲੱਦ ਕੇ ਸਮਾਨ ਇੱਧਰੋਂ ਉੱਧਰ ਭੇਜਿਆ ਜਾ ਰਿਹਾ। ਛੋਟੇ ਹਾਥੀ ਹੋ ਗਏ, ਬਾਕੀ ਹੋਰ ਵੀ ਜਿਹੜੇ ਫੋਰ ਵੀਲਰ ਨੇ ਉਹਨਾਂ ਦੇ ਉੱਤੇ ਲੱਦ ਕੇ ਸਮਾਨ ਨੂੰ ਜਿਹੜਾ ਆ ਜਲਦ ਤੋਂ ਜਲਦ ਇੱਥੋਂ ਖਾਲੀ ਕਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਮਸ਼ਹੂਰ ਮਾਰਕੀਟ ਹੈ, ਕਾਫੀ ਪੁਰਾਣੀ ਮਾਰਕੀਟ ਹੈ, ਸੈਕਟਰ 54 ਦੇ ਵਿੱਚ ਪੈਂਦੀ ਹੈ, ਸਭ ਤੋਂ ਮਸ਼ਹੂਰ ਮਾਰਕੀਟ ਹੈ ਫਰਨੀਚਰ ਦੀ ਚੰਡੀਗੜ੍ਹ ਦੀ। ਪੂਰੇ ਪੰਜਾਬ ਦੇ ਵਿੱਚ ਜੇ ਤੁਹਾਨੂੰ ਸਭ ਤੋਂ ਵਧੀਆ ਮਹਿੰਗੀਆਂ ਕਹਿ ਲਓ ਕਿ ਪ੍ਰੀਮੀਅਮ ਕੁਆਲਿਟੀ ਦੀਆਂ ਹੋ ਗਈਆਂ, ਸਸਤੇ ਤੋਂ ਸਸਤੀਆਂ ਵੀ, ਜੇ ਕੋਈ ਵੀ ਫਰਨੀਚਰ ਚਾਹੀਦਾ ਤਾਂ ਇਸ ਮਾਰਕੀਟ ਦੇ ਵਿੱਚ ਬਹੁਤ ਹੀ ਆਸਾਨੀ ਦੇ ਨਾਲ ਜਿਹੜਾ ਆ ਪ੍ਰਾਪਤ ਹੋ ਜਾਂਦਾ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਫਰਨੀਚਰ ਲੈਣ ਦੇ ਲਈ ਆਉਂਦੇ ਨੇ। ਪਰ ਪ੍ਰਸ਼ਾਸਨ ਦੇ ਵੱਲੋਂ ਇਸ ਸਮੇਂ ਜਿਹੜਾ ਆ ਹੁਣ ਇਸ ਮਾਰਕੀਟ ਨੂੰ ਢਾਉਣ ਦੇ ਆਦੇਸ਼ ਜਿਹੜੇ ਦੇ ਦਿੱਤੇ ਗਏ ਨੇ। ਪੁਲਿਸ ਵੀ ਆਈ ਸੀਗੀ, ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਸੀਗੇ ਉਹ ਵੀ ਆਏ ਸੀਗੇ। ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਹਦਾਇਤ ਵੀ ਜਿਹੜੀ ਦਿੱਤੀ ਗਈ ਹੈ ਕਿ ਜਲਦ ਤੋਂ ਜਲਦ ਇਸ ਮਾਰਕੀਟ ਨੂੰ ਜਿਹੜਾ ਆ ਖਾਲੀ ਕੀਤਾ ਜਾਵੇ, ਕਿਉਂਕਿ ਕੱਲ੍ਹ ਜਿਹੜਾ ਆ ਪ੍ਰਸ਼ਾਸਨ ਦਾ ਪੀਲਾ ਪੰਜਾ ਇਸ ਫਰਨੀਚਰ ਮਾਰਕੀਟ ਦੇ ਉੱਤੇ ਫਿਰੇਗਾ, ਚੱਲੇਗਾ, ਜਿਸ ਦੇ ਕਾਰਨ ਇਹ ਸਾਰੀਆਂ ਦੁਕਾਨਾਂ ਟੁੱਟਣਗੀਆਂ। ਜਿੰਨੀਆਂ ਵੀ ਦੁਕਾਨਾਂ ਤੁਸੀਂ ਲੰਮੀ ਕਤਾਰ ਦੇ ਵਿੱਚ ਦੇਖ ਰਹੇ ਹੋ, ਇਹ ਸਾਰੀਆਂ ਦੁਕਾਨਾਂ ਨੇ। ਤਕਰੀਬਨ ਅੰਦਾਜ਼ਾ ਲਗਾਇਆ ਜਾਵੇ ਤਾਂ 50 ਦੇ ਕਰੀਬ ਦੁਕਾਨਾਂ ਹੋਣਗੀਆਂ, ਜਿਨ੍ਹਾਂ ਦੇ ਵਿੱਚ ਸਿਰਫ ਤੇ ਸਿਰਫ ਫਰਨੀਚਰ ਦਾ ਕੰਮ ਹੁੰਦਾ, ਫਰਨੀਚਰ ਵੇਚਣ ਦਾ ਕੰਮ ਕਰਦੇ ਨੇ। ਕਿਉਂਕਿ ਸ਼ਾਇਦ ਇੱਕ ਕਾਰਨ ਇਹ ਵੀ ਬਣਦਾ ਹੈ ਕਿ ਇਸ ਮਾਰਕੀਟ ਦੇ ਕਾਰਨ ਕਹਿ ਲਓ ਵੀ ਰਸ਼ ਬਹੁਤ ਜ਼ਿਆਦਾ ਹੁੰਦਾ ਹੈ। ਚੰਡੀਗੜ੍ਹ ਦੀ ਸਭ ਤੋਂ ਇਹ ਬਿਜ਼ੀਐਸਟ ਰੂਟ ਮੰਨੀ ਜਾਂਦੀ ਹੈ, ਕਿਉਂਕਿ ਕਾਫੀ ਜ਼ਿਆਦਾ ਰਸ਼ ਹੋ ਜਾਂਦਾ। ਤੁਹਾਡੇ ਸਾਹਮਣੇ ਤਸਵੀਰਾਂ ਨੇ, ਗੱਡੀਆਂ ਦੇਖੋ ਕਿਸ ਕਤਾਰ ਦੇ ਨਾਲ ਜਮ੍ਹਾਂ ਹੋ ਰਹੀਆਂ ਨੇ, ਕਿਉਂਕਿ ਇੱਥੇ ਗੱਡੀਆਂ ਲੁਕੀਆਂ ਹੋਈਆਂ ਨੇ ਕਿ ਰੋਡ ਤੇ ਦੁਕਾਨਾਂ ਦੇ ਲੋਕ ਖਰੀਦਦਾਰੀ ਦੇ ਲਈ ਰੋਡ ਤੇ ਰੋਕਦੇ ਨੇ, ਜਿਸ ਤੋਂ ਬਾਅਦ ਲੋਕਾਂ ਨੂੰ ਵੀ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਕਿ ਅਵੈਧ ਕਬਜ਼ਾ ਜਿਹੜਾ ਇਹ ਵੀ ਵੱਡਾ ਰੀਜ਼ਨ ਹੈ, ਕਿਉਂਕਿ ਇਹਨਾਂ ਦੇ ਵੱਲੋਂ ਲੰਮੇ ਸਮੇਂ ਤੋਂ ਇੱਥੇ ਦੁਕਾਨ ਲਗਾਈ ਗਈ ਹੈ। ਹਾਲਾਂਕਿ ਚਲੋ ਪੁਰਾਣੀ ਗੱਲ ਸੀਗੀ, ਪਰ ਹੁਣ ਪ੍ਰਸ਼ਾਸਨ ਜਿਹੜੀ ਹੈ ਇਸ ਚੀਜ਼ ਨੂੰ ਖਾਲੀ ਕਰਵਾ ਰਹੀ ਹੈ, ਕਿਉਂਕਿ ਇਹ ਜਿੰਨੀ ਵੀ ਜਗ੍ਹਾ ਆ, ਜਿੰਨੀਆਂ ਵੀ ਦੁਕਾਨਾਂ ਨੇ 50 ਤੋਂ 60, ਇਹ ਸਾਰੀਆਂ ਸਰਕਾਰੀ ਜ਼ਮੀਨ ਤੇ ਨੇ, ਇਹ ਸਾਰੀਆਂ ਸਰਕਾਰ ਦੇ ਨਾਮ ਤੇ ਨੇ ਤੇ ਸਰਕਾਰ ਦੇ ਵੱਲੋਂ ਹੁਣ ਇਹਨੂੰ ਖਾਲੀ ਜਿਹੜਾ ਆ ਉਹ ਕਰਵਾਇਆ ਜਾਵੇਗਾ। ਤਾਂ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਇਹ ਸੈਕਟਰ 53 54 ਦੀ ਫਰਨੀਚਰ ਮਾਰਕੀਟ ਹੈ, ਜਿੱਥੇ ਮੇਰੇ ਬੈਕ ਸਾਈਡ ਤੇ ਰਸ਼ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪੈ ਰਿਹਾ ਹੈ, ਕਿਉਂਕਿ ਇਹ ਰੋਡ ਜਿਹੜੀ ਹਮੇਸ਼ਾ ਬਿਜ਼ੀ ਰਹਿੰਦੀ ਹੈ, ਟ੍ਰੈਫਿਕ ਕਾਫੀ ਜ਼ਿਆਦਾ ਹੁੰਦਾ ਹੈ। ਹੁਣ ਪ੍ਰਸ਼ਾਸਨ ਦੇ ਵੱਲੋਂ ਵੱਡਾ ਕਦਮ ਚੱਕਿਆ ਗਿਆ। ਜਿਹੜੇ ਫਰਨੀਚਰ ਮਾਰਕੀਟ ਦੇ ਦੁਕਾਨਦਾਰ ਸੀਗੇ, ਉਹਨਾਂ ਦੇ ਉੱਤੇ ਪ੍ਰਸ਼ਾਸਨ ਦਾ ਡੰਡਾ ਚੱਲਿਆ। ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਹ ਹਦਾਇਤ ਦਿੱਤੀ ਗਈ ਹੈ ਕਿ ਕੱਲ੍ਹ ਦੇ ਵਿੱਚ ਵਿੱਚ, ਕੱਲ੍ਹ ਤੋਂ ਪਹਿਲਾਂ ਪਹਿਲਾਂ ਇਹ ਦੁਕਾਨਾਂ ਜਿੰਨੀਆਂ ਵੀ ਨੇ ਖਾਲੀ ਕਰ ਦਿੱਤੀਆਂ ਜਾਣ, ਕਿਉਂਕਿ ਕੱਲ੍ਹ ਜਿਹੜਾ ਆ ਇਹਨਾਂ ਸਾਰੀਆਂ ਦੁਕਾਨਾਂ ਦੇ ਉੱਤੇ ਪ੍ਰਸ਼ਾਸਨ ਦਾ ਬੁਲਡੋਜ਼ਰ ਚੱਲੇਗਾ, ਪੀਲਾ ਡੰਡਾ ਚੱਲੇਗਾ, ਜਿਸ ਦੇ ਕਾਰਨ ਇਹ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਤੋੜੀਆਂ ਜਾਣਗੀਆਂ।